ਮੈਂ ਬਾਈ ਕਈ ਵਾਰੀ ਸੋਚਦਾ ਹੁੰਦਾ ਵੀ ਜਿਹੜੇ ਆਪਣੇ ਲੋਕ ਆ ਨਾ, ਪਤਾ ਨਹੀਂ ਕਿਉਂ ਇੰਨੇ ਨਿਤਾਣੇ ਹੋ ਗਏ ਯਾਰ। ਮੈਂ ਤਿੰਨ ਚਾਰ ਵਾਰੀ ਵੇਖ ਹਟਿਆ, ਜਿਹੜੇ ਆ ਟੋਲ ਵਾਲੇ ਮੁੰਡੇ ਹੁੰਦੇ ਆ ਨਾ, ਟੋਲ ਵਾਲੇ ਮੁੰਡੇ ਕੁੜੀਆਂ, ਇਹ ਕੰਪਨੀਆਂ ਸਾਰੀਆਂ ਬਾਹਰ ਦੀਆਂ ਤੇ ਜਿਹੜੇ ਮੁੰਡੇ ਕੁੜੀਆਂ ਉਹ ਆਪਣੇ ਆ, ਪੰਜਾਬੀ ਆ, ਜ਼ਿਆਦਾਤਰ ਪੰਜਾਬੀ ਆ। ਤੇ ਯਾਰ ਉਹੀ ਆਪਣੇ ਲੋਕਾਂ ਨਾਲ ਬਦਸਲੂਕੀ ਕਰੀ ਜਾਂਦੇ ਹੁੰਦੇ ਆ, ਬਹੁਤ ਭੈੜੀ ਕਰਦੇ ਆ ਉਹ ਲੋਕਾਂ ਨਾਲ। ਕਈ ਵਾਰੀ ਤਾਂ ਉਹ ਜਿਹੜਾ ਟੈਗ ਜਿਹਾ ਲੱਗਿਆ ਵਾ ਹੁੰਦਾ ਹਨਾ, ਟੋਲ ਵਾਲਾ ਫਾਸਟੈਗ, ਉਹਦੇ 'ਚ ਬੰਦੇ ਦਾ ਬੈਲੈਂਸ ਹੁੰਦਾ ਤੇ ਉਹਨੂੰ ਕਹਿ ਦਿੰਦੇ ਆ ਤੇਰਾ ਬੈਲੈਂਸ ਹੈ ਨਹੀਂ, ਅਗਲਾ ਬੇਇੱਜ਼ਤੀ ਮਾਰਾ ਪੈਸੇ ਦੇ ਦਿੰਦਾ। ਇਹ ਜਾਣੀ ਕਿ ਲੜਾਈ ਮੁੱਲ ਭਾਲਦੇ ਹੁੰਦੇ ਆ। ਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਲੋਕ ਕਾਹਤੋਂ ਇੰਨੇ ਨਿਤਾਣੇ ਹੋ ਗਏ ਯਾਰ। ਕੇਰਾਂ ਚੰਡੀਗੜ੍ਹ ਨੂੰ ਜਾਂਦੇ ਸੀ, ਇੱਕ ਬੰਦੇ ਨਾਲ ਚਾਰ ਲੇਡੀਜ਼ ਤੇ ਉਹਦਾ ਗਲ ਫੜ ਕੇ ਨਾ ਕਾਰ ਚੋਂ ਖਿੱਚ ਲਿਆ ਇਹਨਾਂ ਨੇ, ਟੋਲ ਵਾਲਿਆਂ ਨੇ, ਤੇ ਮੈਂ ਉੱਤਰ ਖੜਿਆ। ਹੋਰ ਆਪਣੇ ਚਾਰ ਪੰਜ ਕਾਰਾਂ ਸੀਗੀਆਂ, ਕੋਈ ਨਹੀਂ ਉਤਰਿਆ। ਲੋਕ ਆਪਣੇ ਇੰਨੇ ਕੁ ਤਮਾਸ਼ਬੀਨ ਹੋ ਗਏ। ਵਾਹਵਾ ਕਿਸੇ ਨੇ ਵੀਡੀਓ ਨਾ ਬਣਾਈ ਹਲੇ, ਨਹੀਂ ਤਾਂ ਵੀਡੀਓ ਲਾਜ਼ਮੀ ਬਣਾਉਂਦੇ ਆ ਇਹ। ਮੇਰੇ ਕੋਲੇ ਹਥਿਆਰ ਸੀਗਾ, ਮੈਨੂੰ ਹਥਿਆਰ ਦਾ ਹੌਸਲਾ ਸੀ, ਨਹੀਂ ਮੈਂ ਵੀ ਨਾ ਉਤਰਦਾ। ਮੈਨੂੰ ਐਂ ਹੁੰਦਾ ਵੀ ਇੰਨੇ ਇੰਨੇ ਬੰਦਿਆਂ 'ਚ ਆਪਣਾ ਕੀ ਵੱਟਿਆ ਜਾਣਾ ਹਨਾ। ਤੇ ਇਹਨਾਂ ਨੂੰ ਨਾ ਮੇਰੇ ਦਿਮਾਗ 'ਚ ਆਉਂਦੀ ਹੁੰਦੀ ਹੈ, ਟ੍ਰੇਨਿੰਗ ਦੇਣੀ ਚਾਹੀਦੀ ਹੈ ਪਹਿਲਾਂ ਵੀ ਭਾਈ ਲੋਕਾਂ ਨਾਲ ਜਿਹੜਾ ਵਿਵਹਾਰ ਆ ਉਹ ਕਿਵੇਂ ਕਰਨਾ। ਤੇ ਉਹ ਜਿਹੜੇ ਮੁੰਡੇ ਕੁੜੀਆਂ ਨਾ ਉਹ ਆਪਣੇ ਪੰਜਾਬੀ ਆ ਤੇ ਕੰਪਨੀ ਵੇਖ ਬਾਹਰ ਦੀ ਆ, ਕੋਈ ਬੰਗਲੌਰ ਦੀ ਆ ਕੰਪਨੀ ਤੇ ਕੋਈ ਮਦਰਾਸ ਦੀ ਆ, ਕੋਈ ਕਲਕੱਤੇ ਦੀ ਆ। ਆਪਣੇ ਪੰਜਾਬੀਆਂ ਦੀਆਂ ਕੰਪਨੀਆਂ ਨਹੀਂ ਉਹ, ਆਪਣੇ ਲੀਡਰਾਂ ਨੇ ਉਹਨਾਂ ਨੂੰ ਜਾਣੀ ਕਿ ਠੇਕਾ ਦਿੱਤਾ ਵਿੱਚੋਂ ਕਮਿਸ਼ਨ ਖਾ ਕੇ। ਤੇ ਮੈਂ ਸੋਚਦਾ ਹੁੰਦਾ ਵੀ ਇਹ ਤਾਂ ਸਾਰੇ ਯਾਰ ਆਪਣੇ ਮੁੰਡੇ ਕੁੜੀਆਂ ਤੇ ਆਪਣੇ ਲੋਕਾਂ ਨਾਲ ਹੀ ਬਦਸਲੂਕੀ ਕਰੀ ਜਾਂਦੇ ਆ, ਆਪਣੇ ਪੈਸੇ ਚੋਂ ਤਨਖਾਹ ਮਿਲਣੀ ਉਹਨਾਂ ਨੂੰ। ਦੂਜਾ ਆਹ ਜਿਹੜੇ ਹੈਗੇ ਸੁਵਿਧਾ ਸੈਂਟਰ ਵਾਲੇ, ਇਹ ਵੀ ਕਈ ਥਾਈਂ ਤਾਂ ਮੁੰਡੇ ਕੁੜੀਆਂ ਹੈਗੇ ਬਹੁਤ ਚੰਗੇ ਤੇ ਕਈ ਥਾਈਂ ਲੋਕਾਂ ਨਾਲ ਐਡੀ ਭੈੜੀ ਕਰਦੇ ਆ ਨਾ ਵੀ ਬੰਦੇ ਦਾ ਦਿਲ ਕਰਦਾ ਇੱਥੇ ਜਾਈਏ ਹੀ ਨਾ ਯਾਰ। ਤੇ ਜਿਹੜਾ ਸੁਵਿਧਾ ਸੈਂਟਰ ਸੀ ਬਣਾਇਆ ਤਾਂ ਐਂ ਸੀ ਇਹ ਵੀ ਜਿਹੜੇ ਸਰਕਾਰੀ ਜਾਂ ਦਫ਼ਤਰੀ ਕੰਮ ਆ ਨਾ ਲੋਕਾਂ ਦੇ, ਉਹ ਜਲਦੀ ਹੋ ਜਾ ਕਰਨ ਤਾਂ ਸੌਖੇ ਤਰੀਕੇ ਨਾਲ ਹੋ ਜਾ ਕਰਨ। ਪਰ ਇਹ ਤੂੰ ਕਿਤੇ ਉੱਥੇ ਜਾ ਕੇ ਵੇਖੀਂ, ਜਿਹੜਾ ਵਰਤਾਓ ਕਰਦੇ ਆ ਨਾ, ਬੰਦੇ ਦਾ ਜਾਣ ਨੂੰ ਜੀ ਨਹੀਂ ਕਰਦਾ। ਇੱਕ ਦਿਨ ਇੱਕ ਮੈਡਮ ਨਾ ਇੱਕ ਬਜ਼ੁਰਗ ਦੇ ਗਲ ਪੈ ਗਈ ਤੇ ਉਹਦੇ ਬਜ਼ੁਰਗ ਦੇ ਨਾਲ ਉਹਦੀ ਧੀ। ਤੇ ਉੱਥੇ ਵੀ ਮੈਂ ਬੋਲਿਆ, ਮੈਂ ਕਿਹਾ ਮੈਡਮ, ਉਹਦੇ ਨਾਲ ਧੀ ਆ ਬਜ਼ੁਰਗ ਦੇ, ਤੇ ਧੀ ਨੂੰ ਇਹ ਲੱਗਦਾ ਹੁੰਦਾ ਵੀ ਮੇਰਾ ਪਿਓ ਸਾਰੀ ਦੁਨੀਆ ਤੋਂ ਚੰਗਾ ਬੰਦਾ। ਸੋ ਮੈਂ ਮੈਡਮ ਨੂੰ ਕਿਹਾ, ਮੈਂ ਕਿਹਾ ਮੈਡਮ, ਤੁਹਾਡੇ ਪਿਓ ਦੀ ਉਮਰ ਦਾ ਇਹ, ਤੇ ਜਿਹੜੇ ਹਿਸਾਬ ਨਾਲ ਤੁਸੀਂ ਇਹਦੀ ਬੇਇੱਜ਼ਤੀ ਕਰੀ ਜਾਂਦੇ ਹੋ, ਜਿਹੜੇ ਇਹ ਤੁਹਾਨੂੰ ਜਿਹੜੀ ਤਨਖਾਹ ਮਿਲਦੀ ਹੈ ਨਾ, ਇਹਨਾਂ ਲੋਕਾਂ ਨੇ ਜਿਹੜਾ ਟੈਕਸ ਦੇਣਾ ਹੁੰਦਾ ਜਾਂ ਫੀਸ ਦੇਣੀ ਹੁੰਦੀ ਆ, ਸੁਵਿਧਾ ਸੈਂਟਰ ਵਾਲੇ ਜਿਹੜੀ ਫੀਸ ਲੈਂਦੇ ਆ ਨਾ, ਉਹਨਾਂ ਚੋਂ ਤਨਖਾਹ ਮਿਲਦੀ ਹੁੰਦੀ ਉਹਨਾਂ ਨੂੰ।
ਇੱਕ ਸੁਵਿਧਾ ਸੈਂਟਰ 'ਚ ਇਹੋ ਜਿਹੀ ਬੀਬੀ ਵੀ ਮਿਲੀ ਵੀ ਕੇਰਾਂ ਕਿਸੇ ਬੇਬੇ ਨੇ ਪਾਣੀ ਮੰਗ ਲਿਆ ਫਰੀਦਕੋਟ, ਅਸਲਾ ਲਾਇਸੈਂਸ ਰਿਨਿਊ ਕਰਾਉਣ ਗਿਆ ਸੀ, ਤੇ ਉਹ ਬੀਬੀ ਨੇ ਆਪ ਉੱਠ ਕੇ ਜਾਣੀ ਕਿ ਪਾਣੀ ਲਿਆ ਕੇ ਦਿੱਤਾ ਉਹਨੂੰ, ਲਾਈਨ 'ਚ ਲੱਗੀ ਹੋਈ ਬੇਬੇ ਨੂੰ। ਜਾਣੀ ਕਿ ਚੰਗੇ ਵੀ ਹੈਗੇ ਮੁੰਡੇ ਕੁੜੀਆਂ ਤੇ, ਪਰ ਜ਼ਿਆਦਾਤਰ ਇਹ ਇਹੋ ਜਿਹੇ ਹੀ ਆ, ਇਹ ਨਹੀਂ ਸੋਚਦੇ ਯਾਰ ਵੀ ਸਾਡੇ ਆਪਦੇ ਲੋਕ ਆ, ਇਹਨਾਂ ਕਰਕੇ ਅਸੀਂ ਨੌਕਰੀ ਕਰ ਰਹੇ ਆ, ਸਾਡੀ ਡਿਊਟੀ ਆ। ਕੋਈ ਵੀ ਮੁਲਾਜ਼ਮ ਆ ਨਾ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਉਹ ਨੌਕਰ ਆ ਲੋਕਾਂ ਦਾ। ਤੇ ਜਿਹੜੇ ਬਾਈ ਦੀ ਤੁਹਾਨੂੰ ਮੈਂ ਟੋਲ ਵੇਲੇ ਗੱਲ ਦੱਸਦਾ ਸੀ, ਉਹਦੀ ਬਾਅਦ ਚ ਮੈਂ ਕਲਾਸ ਲਾਈ। ਮੈਂ ਕਿਹਾ, ਯਾਰ ਕੀ ਰੌਲਾ ਸੀ ਤੇਰਾ? ਕਹਿੰਦਾ ਜੀ ਮੇਰਾ ਦੁੱਗਣੀ ਪਰਚੀ ਕੱਟਦੇ ਸੀ। ਤੇ ਮੈਂ, ਤੂੰ ਕਟਾ ਲੈਂਦਾ, ਤੇਰੇ ਨਾਲ ਤਾਂ ਬੁੜੀਆਂ ਚਾਰ। ਜਦੋਂ ਵੀ ਕਿਤੇ ਬੁੜੀਆਂ ਹੋਣ ਨਾ ਨਾਲ, ਉਦੋਂ ਸਿਆਣਾ ਬੰਦਾ ਲੜਦਾ ਨਹੀਂ ਹੁੰਦਾ, ਉਦੋਂ ਨਹੀਂ ਲੜਨਾ ਚਾਹੀਦਾ। ਹਾਂ, ਤੁਸੀਂ ਇਕੱਲੇ ਆ, ਕੋਈ ਯਾਰ ਦੋਸਤ ਆ, ਤੁਸੀਂ ਅਗਲੇ ਨਾਲ ਲੜ ਪਓ। ਜੇ ਮੈਂ ਨਾ ਹੁੰਦਾ ਤੇ ਪੱਗ ਪੁੱਗ ਤਾਂ ਉਹਦੀ ਲਾਹਤੀ ਸੀ, ਮੈਂ ਹੀ ਪੱਗ ਪੁੱਗ ਸੈੱਟ ਕਰਾ ਕੇ ਤੋਰਿਆ। ਕਹਿਣ ਤੋਂ ਭਾਵ ਇਹ ਆ ਵੀ ਲੋਕ ਆਪਣੇ ਇੰਨੇ ਨਿਤਾਣੇ ਹੋ ਚੁੱਕੇ ਆ, ਇਹ ਨਹੀਂ ਮੰਗ ਕਰਦੇ ਵੀ ਇਹਨਾਂ ਦੀ ਬੋਲੀ ਸੁਧਾਰੀ ਜਾਵੇ, ਇਹਨਾਂ ਨੂੰ ਨੌਕਰੀ ਦੇਣ ਤੋਂ ਪਹਿਲਾਂ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ। ਐਂ ਸੁਵਿਧਾ ਸੈਂਟਰ ਵਾਲੇ ਆ। ਸੁਵਿਧਾ ਸੈਂਟਰ 'ਚ ਤਾਂ ਵਾਲੇ ਫੇਰ ਵੀ ਮੁੰਡੇ ਕੁੜੀਆਂ ਮਾੜਾ ਮੋਟਾ ਪੜ੍ਹੇ ਲਿਖੇ ਹੁੰਦੇ ਆ, ਜਿਹੜੇ ਟੋਲ ਤੇ ਰੱਖੇ ਹੋਏ ਆ ਨਾ, ਇਹ ਇੰਨਾ ਪੜ੍ਹੇ ਲਿਖੇ ਨਹੀਂ ਹੁੰਦੇ, ਉਹ ਤਾਂ ਨਿਰੇ ਨਾ ਗੁੰਡੇ ਹੀ ਇਕੱਠੇ ਕੀਤੇ ਹੋਏ ਆ। ਹੈ ਸਾਰੇ ਆਪਣੇ ਪੰਜਾਬੀ, ਉਹਨਾਂ ਨੂੰ ਇਹ ਚੀਜ਼ ਦੀ ਸ਼ਰਮ ਨਹੀਂ ਆਉਂਦੀ ਯਾਰ ਵੀ ਅਸੀਂ ਆਪਦੇ ਲੋਕਾਂ ਨੂੰ ਹੀ ਲੜੀ ਜਾਂਦੇ ਹਾਂ ਚਾਰ ਛਿੱਲੜਾਂ ਦੀ ਖਾਤਰ। ਕਿੰਨੀ ਕੁ ਤਨਖਾਹ ਹੁੰਦੀ ਹੋਊਗੀ ਉਹਨਾਂ ਦੀ? ਬਾਹਰ ਦੀਆਂ ਕੰਪਨੀਆਂ ਨੂੰ ਤੁਸੀਂ ਉਗਰਾਹੀ ਕਰਕੇ ਦੇਣੀ ਆ, ਦੇ ਦਿਓ, ਇਮਾਨਦਾਰੀ ਨਾਲ ਨੌਕਰੀ ਕਰੋ। ਪਰ ਯਾਰ ਲੋਕਾਂ ਨੂੰ, ਆਪਦੇ ਲੋਕਾਂ ਦੇ ਗਲ ਪੈਣ ਦਾ, ਪੁੱਠਾ ਬੋਲਣ ਦਾ ਜਾਂ ਕੁੱਟਣ ਦਾ ਕੀ ਕੰਮ? ਤੂੰ ਵੇਖ ਲਾ, ਉਹ ਕੇਰਾਂ ਭਗਵੰਤ ਮਾਨ ਦੇ ਵੀ ਗਲ ਪੈ ਗਏ ਸੀ ਉਹ। ਭਗਵੰਤ ਮਾਨ ਉਦੋਂ ਮੁੱਖ ਮੰਤਰੀ ਨਹੀਂ ਹੁੰਦਾ ਸੀ। ਤੇ ਖਲੀ ਕਿੱਡਾ ਤਕੜਾ ਪਹਿਲਵਾਨ, ਖਲੀ ਦੇ ਗਲ ਪੈ ਚੁੱਕੇ ਆ ਟੋਲ ਵਾਲੇ। ਜਾਂ ਤਾਂ ਬਈ ਇਹਨਾਂ ਨੂੰ ਟ੍ਰੇਨਿੰਗ ਚਾਹੀਦੀ ਵੀ ਤੁਸੀਂ ਲੋਕਾਂ ਨਾਲ ਕਿਵੇਂ ਵਿਵਹਾਰ ਕਰਨਾ, ਜਾਂ ਇਹੋ ਜਿਹਾ ਕੋਈ ਹਰਕਤ ਕਰਦਾ ਤਾਂ ਉਹਦੇ ਵਾਸਤੇ ਸਜ਼ਾ ਚਾਹੀਦੀ ਆ। ਪਰ ਆਪਣੇ ਲੋਕ, ਉਹੀ ਗੱਲ, ਲੋਕ ਨਿਤਾਣੇ ਹੋ ਗਏ ਯਾਰ। ਅਗਲਾ ਕਹਿੰਦਾ ਆਪਾਂ ਕੀ ਲੈਣਾ, ਜਮਾਂ ਨਜਾਇਜ਼ ਗਲ ਪੈਂਦੇ ਆ ਉਹ। ਤੂੰ ਕਿਤੇ ਨੋਟ ਕਰੀਂ ਹੁਣ। ਤੇ ਮੇਰੇ ਨਾ ਵਾਹਵਾ ਚਿਰ ਦਾ ਇਹ ਮਨ 'ਚ ਵਲਵਲਾ ਸੀ, ਮੈਂ ਕਿਹਾ ਯਾਰ ਕਦੇ ਇਹਨਾਂ ਬਾਰੇ ਬੋਲਾਂਗੇ ਜੇ ਲੋਕ ਮਾੜਾ ਮੋਟਾ ਆਪਣੇ ਏਕਾ ਕਰ ਲੈਣ। ਜਦੋਂ ਮੈਂ ਉਹ ਛਡਾਇਆ ਕਾਰ ਵਾਲਾ, ਚਾਰ ਪੰਜ ਗੱਡੀਆਂ ਹੋਰ ਸੀ, ਉਹ ਵਿੱਚੋਂ ਨਹੀਂ ਉਤਰੇ ਮਾਂ ਦੇ ਪੁੱਤ। ਨਾਲੇ ਉਹਨਾਂ ਨਾਲ ਬੁੜੀਆਂ ਵੀ ਹੈਨੀ ਸੀਗੀਆਂ। ਨਹੀਂ ਤਾਂ ਜਿਵੇਂ ਮੈਂ ਕਿਹਾ ਨਾ ਵੀ ਨਾਲ ਬੁੜੀਆਂ ਹੋਣ ਲੜਨਾ ਨਹੀਂ ਚਾਹੀਦਾ, ਤੇ ਅਗਲਾ ਕਹਿੰਦਾ ਆਪਣੇ ਨਾਲ ਲੇਡੀਜ਼ ਆ। ਯਾਰ ਤਮਾਸ਼ਾ ਵੇਖਣ ਲੱਗ ਪਏ ਲੋਕ। ਤੇ ਵੀਡੀਓ ਦਾ ਮਕਸਦ ਇਹੀ ਆ ਵੀ ਲੋਕਾਂ ਨੂੰ ਏਕਾ ਕਰਨਾ ਚਾਹੀਦਾ। ਜਿੱਥੇ ਕੋਈ ਆਪਣੇ ਭਾਈਚਾਰੇ ਤੇ ਭੀੜ ਪੈਂਦੀ, ਉੱਥੇ ਖੜੋ ਯਾਰ।